ਸ਼ੇਰ ਪਿਆੜਾ ਪੁਲਿਸ ਲਗਾਤਾਰ ਰਾਪਤੀ ਸਮਾਜ ਵਿਰੋਧੀ ਅੰਸਰ ਅਤੇ ਗੈਂਗਸਟਰਾਂ ਦੇ ਖਿਲਾਫ ਇੱਕ ਬੜੀ ਸਰਗਰਮੀ ਨਾਲ ਅਸਮੋਹਮ ਚਲਾਈ ਉਸੇ ਲੜੀ ਚ ਤੁਹਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀ ਇਨਵੈਸਟੀਗੇਸ਼ਨ ਹਰਬੀਰ ਸਿੰਘ ਅਟਵਾਲ ਡੀਐਸਪੀ ਇਨਵੈਸਟੀਗੇਸ਼ਨ ਸੁਸਮਰਤ ਰੰਧਾਵਾ ਤੇ ਇੰਜਾਰ ਸੀਆਈਏ ਪਟਿਆਲਾ ਇੰਸਪੈਕਟਰ ਸ਼ਮੇਂਦਰ ਸਿੰਘ ਦੀ ਟੀਮ ਨੇ ਸ਼ੇਰ ਪਿਆਲਾ ਪੁਲਿਸ ਲਗਾਤਾਰ ਸਮਾਜ ਵਿਰੋਧੀ ਅਨਸਰ ਅਤੇ ਗੈਂਗਸਟਰਾਂ ਦੇ ਖਿਲਾਫ ਇੱਕ ਬੜੀ ਸਰਗਰਮੀ ਨਾਲ ਅਸਿਮੋਹਮ ਚਲਾਈ ਉਸੇ ਲੜੀ ਚ ਤੁਹਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀ ਇਨਵੈਸਟੀਗੇਸ਼ਨ ਹਰਵੀਰ ਸਿੰਘ ਢਟਵਾਲ ਡੀਐਸਪੀ ਇਨਵੈਸਟੀਗੇਸ਼ਨ ਸੁਖਮਰ ਤਰੰਦਾਵਾ ਤੇ ਇੰਚਾਰ ਸੀਆਈਏ ਪਟਿਆਲਾ ਇੰਸਪੈਕਟਰ ਸ਼ਮੇਂਦਰ ਸਿੰਘ ਦੀ ਟੀਮ ਨੇ ਦੀਪਕ ਬਨੂੜ ਗੈਂਗ ਦਾ ਲਾਰੈਂਸ ਬਿਸ਼ਨੋਈ ਗੈਂਗ ਨਾਲ ਸੰਬੰਧਿਤ ਇੱਕ ਗੈਂਗਸਟਰ ਜਿਹੜਾ ਨਰਿੰਦਰ ਸ਼ਰਮਾ ਰਾਜਪੂਰੇ ਦਾ ਰਹਿਣ ਵਾਲਾ ਨਰਿੰਦਰ ਸ਼ਰਮਾ ਵਰਕਸ਼ੰਕਰ ਨੂੰ ਅਰੈਸਟ ਕੀਤਾ ਤੇ ਦੋ ਵਧੀਆ ਕੁਆਲਟੀ ਦੇ ਪਿਸਟਲਸ ਵੀ ਇਹਦੇ ਤੋਂ ਬਰਾਮਦ ਹੋਏ ਇਹ ਗੈਂਗਸਟਰ ਪਹਿਲਾਂ ਵੀ ਕਈ ਮੁਕਦਮਿਆਂ 'ਚ ਸੰਗੀਂਦਰਾ ਮਾਦੇ ਤੁਹਾਨੂੰ ਲੋੜੀਦਾ ਸੀਗਾ ਐਂਡ ਇਹਦੇ ਉੱਪਰ 5 ਤੋਂ ਵੱਧ ਵੱਧ ਮੁਕਦਮੇ ਲੁੱਟਾਂ ਖੋਹਾਂ ਦੇ ਕਾਰ ਲੁੱਟਣ ਦੇ ਇਰਾਦਾ ਕਤਲ ਦੇ ਦਰਜ ਨੇ ਨਰਿੰਦਰ ਸ਼ਰਮਾ ਨਾਮ ਦਾ ਇਹ ਗੈਂਗਸਟਰ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਖਰਾਕ 'ਚ ਸੀਗਾ ਐਂਡ ਬਾਹਰ ਬੈਠੇ ਗੈਂਗਸਟਰ ਗੁਰਿੰਦਰ ਢਿੱਲੋਂ ਨਾਲ ਵੀ ਇਹਦਾ ਸੰਪਰਕ ਹੋਇਆ ਸੀ ਡਾਕਟਰ ਦਿਨੇਸ਼ ਗੋਸਵਾਮੀ ਦਾ ਕੁਝ ਸਮੇਂ ਪਹਿਲਾਂ ਜਿਹੜਾ ਰਾਜਪੁਰੇ 'ਚ ਮਰਡਰ ਹੋਇਆ ਸੀ ਉਹਦੇ 'ਚ ਵੀ ਇਹਦੀ ਇਨਵੋਲਵਮੈਂਟ ਨੂੰ ਅਸੀਂ ਬਰੀਕੀ ਨਾਲ ਉਹਦੀ ਪੜਤਾਲ ਕਰ ਰਹੇ ਹਾਂ ਦੀਪਕ ਮਨੋਰ ਗੈਂਗ ਜਿਹੜਾ ਲੋਰੈਂਸ ਬਿਸ਼ਨੋਈ ਗੈਂਗ ਨਾਲ ਸੰਬੰਧਿਤ ਗੈਂਗ ਹੈਗਾ ਉਦਾਇ ਗੈਂਗਸਟਰ ਸੀਗਾ ਤੇ ਔਰ ਇਹਦੇ ਤੇ ਲਗਾਤਾਰ ਅਸੀਂ ਵਰਕ ਕਰ ਰਹੇ ਸੀ ਤੇ ਇਹਨੂੰ ਅਰੈਸਟ ਕਰਕੇ ਇਹਦੇ ਤੋਂ ਦੋ ਪਿਸਟਲ ਜਿਹੜੇ ਬਰਾਮਦ ਹੋਏ ਇਸੇ ਨਾਲ ਹੀ ਜਿਹੜੀ ਕਿਸੇ ਅਪਰਾਧਿਕ ਗਤੀਵਿਧੀ ਨੂੰ ਵੱਡੀ ਵਾਰਦਾਤ ਨੂੰ ਇਹਨੇ ਅੰਜਾਮ ਦੇਣਾ ਸੀ ਉਹਨੂੰ ਵੀ ਟਾਲਿਆ ਜਾ ਸਕਿਆ ਤੇ ਪਿਛਲੇ 6 ਮਹੀਨਿਆਂ 'ਚ ਪਟਿਆਲਾ ਪੁਲਿਸ ਨੇ 25 ਤੋਂ ਵੱਧ ਸਾਥੀ ਜਿਹੜੇ ਗੈਂਗਸਟਰਾਂ ਦੇ ਅਰੈਸਟ ਕੀਤੇ ਸਾਡੀ ਪਲੱਸ ਰਤਨਾ ਦੀ ਸਾਡੀ ਰਿਕਵਰੀ ਹੈ ਤੇ ਅਸੀਂ ਗੈਂਗਸਟਰ ਮੁਕ ਪਟਿਆਲੇ ਦੇ ਪਿਛੇ ਨੂੰ ਇਸੇ ਤਰੀਕੇ ਨਾਲ ਸਰਗਰਮੀ ਨਾਲ ਇਹਨੂੰ ਅੰਜਾਮ ਦਵਾਂਗੇ। ਪਟਿਆਲਾ ਪੁਲਿਸ ਲਗਾਤਾਰ ਧਾਰਪਤੀ ਸਮਾਜ ਵਿਰੋਧੀ ਅਨਸਰ ਅਤੇ ਗੈਂਗਸਟਰਾਂ ਦੇ ਖਿਲਾਫ ਇੱਕ ਬੜੀ ਸਰਗਰਮੀ ਨਾਲ ਅਸੀਂ ਮੁਹਿੰਮ ਚਲਾਈ। ਉਸੇ ਲੜੀਚੇ ਤੁਹਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ। ਜੋ ਨੇ ਐਸਪੀ ਇਨਵੈਸਟੀਗੇਸ਼ਨ ਹਰਬੀਰ ਸਿੰਘ ਮਟਰਾਲ ਡੀਐਸਪੀ ਇਨਵੈਸਟੀਗੇਸ਼ਨ ਸੁਸਮਰਤ ਰੰਦਾਵਾ ਤੇ ਇੰਚਾਰਜ ਸੀਆਈਏ ਪਟਿਆਲਾ ਇੰਸਪੈਕਟਰ ਸ਼ਮੇਂਦਰ ਸਿੰਘ ਦੀ ਟੀਮ ਨੇ ਪਟਿਆਲਾ ਪੁਲਿਸ ਲਗਾਤਾਰ ਯਾਤਰੀ ਸਮਾਜ ਵਿਰੋਧੀ ਅੰਸਰ ਅਤੇ ਗੈਂਗਸਟਰਾਂ ਦੇ ਖਿਲਾਫ ਇੱਕ ਬੜੀ ਸਰਗਰਮੀ ਨਾਲ ਅਸਿਮੋਹਮ ਚਲਾਈ ਉਸੇ ਲੜੀ ਚ ਤੁਹਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀ ਇਨਵੈਸਟੀਗੇਸ਼ਨ ਹਰਬੀਰ ਸਿੰਘ ਢਵਾਲ ਡੀਐਸਪੀ ਇਨਵੈਸਟੀਗੇਸ਼ਨ ਸੁਖਮਰਤ ਰੰਧਾਵਾ ਤੇ ਇੰਚਾਰ ਸੀਆਈਏ ਪਟਿਆਲਾ ਇੰਸਪੈਕਟਰ ਸ਼ਮੇਂਦਰ ਸਿੰਘ ਦੀ ਟੀਮ ਨੇ ਦੀਪਕ ਬਨੂਰ ਗੈਂਗ ਦਾ ਲਾਰੈਂਸ ਬਿਸ਼ਨੋਈ ਗੈਂਗ ਨਾਲ ਸੰਬੰਧਿਤ ਇੱਕ ਗੈਂਗਸਟਰ ਜਿਹੜਾ ਨਰਿੰਦਰ ਸ਼ਰਮਾ ਰਾਜਪੁਰੇ ਦਾ ਨਰਨ ਵਾਲਾ ਨਰਿੰਦਰ ਸ਼ਰਮਾ ਵਰਕ ਸ਼ੰਕਰ ਇਹਨੂੰ ਅਰੈਸਟ ਕੀਤਾ ਤੇ ਦੋ ਵਧੀਆ ਕੁਆਲਿਟੀ ਦੇ ਪਿਸਟਲ ਵੀ ਇਹਦੇ ਤੋਂ ਬਰਾਮਦ ਹੋਏ ਇਹ ਗੈਂਗਸਟਰ ਪਹਿਲਾਂ ਵੀ ਕਈ ਮੁਕਦਮਿਆਂ 'ਚ ਸੰਗੀਂਤਰਾ ਮਾਦੇ ਤੁਹਾਨੂੰ ਲੋੜੀਦਾ ਸੀਗਾ ਐਂਡ ਇਹਦੇ ਉੱਪਰ 5 ਤੋਂ ਵੱਧ ਵਕਤ ਜਦਾਂ ਵੱਧ ਮੁਕਦਮੇ ਲੁੱਟਾਂ ਖੋਹਾਂ ਦੇ ਕਾਰ ਲੁੱਟਣ ਦੇ ਇਰਾਦਾ ਕਤਲ ਦੇ ਦਰਜ ਨੇ ਨਰਿੰਦਰ ਸ਼ਰਮਾ ਨਾਮ ਦਾ ਇਹ ਗੈਂਗਸਟਰ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਖਰਾਕ 'ਚ ਸੀਗਾ ਐਂਡ ਬਾਹਰ ਬੈਠੇ ਗੈਂਗਸਟਰ ਗੁਰਿੰਦਰ ਢਿੱਲੋਂ ਨਾਲ ਵੀ ਇਹਦਾ ਸੰਪਰਕ ਹੋਇਆ ਸੀ ਡਾਕਟਰ ਦਿਨੇਸ਼ ਗੋਸਵਾਮੀ ਦਾ ਕੁਝ ਸਮੇਂ ਪਹਿਲਾਂ ਜਿਹੜਾ ਰਾਜਪੁਰੇ ਚ ਮਰਡਰ ਹੋਇਆ ਸੀ ਉਹਦੇ ਚ ਵੀ ਇਹਦੀ ਇਨਵੋਲਵਮੈਂਟ ਨੂੰ ਅਸੀਂ ਬਰੀਕੀ ਨਾਲ ਉਹਦੀ ਪੜਤਾਲ ਕਰ ਰਹੇ ਹਾਂ ਦੀਪਕ ਮਨੂਰ ਗੈਂਗ ਜਿਹੜਾ ਲਾਰੈਂਸ ਬਿਸ਼ਨੋਈ ਗੈਂਗ ਨਾਲ ਸੰਬੰਧਿਤ ਗੈਂਗ ਹੈਗਾ ਉਹਦਾ ਇਹ ਗੈਂਸਰ ਸੀਗਾ ਤੇ ਔਰ ਇਹਦੇ ਤੇ ਲਗਾਤਾਰ ਅਸੀਂ ਵਰਕ ਕਰ ਰਹੇ ਸੀ ਤੇ ਇਹਨੂੰ ਅਰੈਸਟ ਕਰਕੇ ਇਹਦੇ ਤੋਂ ਦੋ ਪਿਸਟਲ ਜਿਹੜੇ ਬਰਾਮਦ ਹੋਏ ਇਸੇ ਨਾਲ ਹੀ ਜਿਹੜੀ ਕਿਸੇ ਅਪਰਾਧਿਕ ਗਤੀਵਿਧੀ ਨੂੰ ਵੱਡੀ ਵਾਰਦਾਤ ਤੋਂ ਇਹਨਾਂ ਅੰਜਾਮ ਦੇਣਾ ਸੀ ਉਹਨੂੰ ਵੀ ਟਾਲਿਆ ਜਾ ਸਕਿਆ ਤੇ ਪਿਛਲੇ 6 ਮਹੀਨਿਆਂ ਚ ਪਟਿਆਲਾ ਪੁਲਿਸ ਨੇ 25 ਤੋਂ ਵੱਧ ਸਾਥੀ ਜਿਹੜੇ ਗੈਂਗਸਟਰਾਂ ਦੇ ਅਰੈਸਟ ਕੀਤੇ 40 ਪਲੱਸ ਰਪਨਾ ਦੀ ਸਾਡੀ ਰਿਕਵਰੀ ਹੈ ਤੇ ਅਸੀਂ ਗੈਂਗਸਟਰ ਮੁਖ ਪਟਿਆਲੇ ਦੇ ਪਿੱਛੇ ਨੂੰ ਇਸੇ ਤਰੀਕੇ ਨਾਲ ਸਰਗਰਮੀ ਨਾਲ ਇਹਨੂੰ ਅੰਜਾਮ ਦਵਾਇਆ